ਕੀ ਤੁਸੀਂ ਕਦੇ ਸੁਣਿਆ ਜਾਂ ਵੇਖਿਆ ਹੈ ਕਿ ਤੁਹਾਡਾ ਸੁਪਨਿਆਂ ਦਾ ਘਰ ਸਿਰਫ ਇੱਕ ਦਿਨ ਵਿੱਚ ਬਣ ਕੇ ਤਿਆਰ ਹੋ ਜਾਵੇਗਾ, ਉਹ ਵੀ ਬਹੁਤ ਸਸਤਾ? ਮਨੁੱਖ ਸਭ ਤੋਂ ਪਹਿਲਾਂ ਜੰਗਲਾਂ, ਬੇਲਿਆਂ, ਗੁਫਾਵਾਂ, ਝੌਂਪੜੀਆਂ ਤੋਂ ਸ਼ੁਰੂ ਹੋਇਆ। ਕੱਚੀਆਂ ਇੱਟਾਂ ਦੇ ਘਰ, ਉੱਪਰ ਸਤੀਰ ਕੜੀਆਂ ਤੇ ਕਾਨਿਆਂ, ਘਾਹ ਤੇ ਸਲਵਾੜ ਦੀ ਛੱਤ। ਫਿਰ ਇੱਟਾਂ ਪੱਕੀਆਂ ਹੋਈਆਂ ਤੇ ਗਾਰੇ ਦੀ ਚਿਣਾਈ ਹੋਈ। ਛੱਤ ਤੇ ਕੜੀਆਂ ਦੀ ਥਾਂ ਚੌਰਸ ਲੱਕੜਾਂ ਆ ਗਈਆਂ ਤੇ ਕਾਨੇ ਸਾਫ਼ ਕਰਕੇ ਮਨੁੱਖ ਨੇ ਸਮੇਂ ਦੇ ਹਿਸਾਬ ਨਾਲ ਆਪਣੇ ਘਰ ਦੀ ਛੱਤ ਨੂੰ ਸੋਹਣਾ ਬਣਾ ਲਿਆ। ਫਿਰ ਵਾਰੀ ਆਈ ਸੀਮੈਂਟ ਦੀ। ਲਾਲ ਇੱਟਾਂ, ਸੀਮੈਂਟ ਦੀ ਚਿਣਾਈ, ਟੀਪ, ਛੱਤ ਦੇ ਉੱਪਰ ਗਾਡਰ, ਬਾਲੇ, ਟਾਈਲਾਂ, ਇੱਟਾਂ ਨਾਲ ਘਰ ਸਮੇਂ ਦੇ ਹਿਸਾਬ ਨਾਲ ਹੋਰ ਸੋਹਣਾ ਦਿਖਣ ਲੱਗਾ। ਹੌਲੀ ਹੌਲੀ ਕੰਧਾਂ ਪਲਸਤਰ ਹੋਣ ਲੱਗੀਆਂ ਤੇ ਕੱਚੀਆਂ ਫਰਸ਼ਾਂ ਪੱਕੀਆਂ ਲਾਲ ਇੱਟਾਂ ਲਾ ਕੇ ਪੱਕੀਆਂ ਹੋਣ ਲੱਗੀਆਂ। ਸਮੇਂ ਨੇ ਕਰਵਟ ਬਦਲੀ। ਮਕਾਨ ਦੀ ਛੱਤ ਪਾਉਣ ਸਮੇਂ ਇੱਟਾਂ ਦੇ ਉੱਪਰ ਤਰਪਾਲ ਪਾ ਕੇ ਗਾਰਾ, ਘਾਹ ਤੇ ਉੱਪਰ ਤਰਪਾਲਾਂ ਪਾਉਣੀਆਂ ਸ਼ੁਰੂ ਹੋ ਗਈਆਂ ਤਾਂ ਕਿ ਮੀਂਹ ਦੇ ਵਿੱਚ ਮਕਾਨ ਚੋਣ ਤੋਂ ਬਚਿਆ ਰਹਿ ਸਕੇ। ਘਰਾਂ ਦੀ ਫਰਸ਼ ਦੀਆਂ ਲਾਲ ਇੱਟਾਂ ਦੀ ਥਾਂ ਸੀਮੈਂਟ ਦੀ ਫਰਸ਼ ਪੈਣ ਲੱਗੀ ਤੇ ਚਿਪਸ ਦਾ ਜ਼ਮਾਨਾ ਸ਼ੁਰੂ ਹੋਇਆ। ਸ਼ੀਸ਼ੇ ਲਾ ਕੇ ਰੰਗ ਬਰੰਗੇ ਡੱਬਿਆਂ ਤੇ ਫੁੱਲਾਂ ਵਾਲੀਆਂ ਫਰਸ਼ਾਂ ਪੈਣ ਲੱਗੀਆਂ ਤੇ ਮਕਾਨਾਂ ਦੀਆਂ ਛੱਤਾਂ ਦੇ ਉੱਪਰ ਵੀ ਫਰਸ਼ਾਂ ਲੱਗਣ ਲੱਗੀਆਂ। ਇਸ ਸਮੇਂ ਵਿੱਚ ਇਨਸਾਨਾਂ ਦਾ ਆਪਣੇ ਘਰ ਹੋਰ ਵਧੀਆ ਚਮਕੀਲੇ, ਲਿਸ਼ਕਦੇ ਤੇ ਤਿਲਕਦੇ ਘਰ ਬਣਾਉਣ ਵੱਲ ਰੁਝਾਨ ਹੋਰ ਵਧਣ ਲੱਗਾ। ਇੱਕ ਦੂਸਰੇ ਤੋਂ ਉੱਚੇ ਤੇ ਸੁੰਦਰ ਕੋਠੀਆਂ, ਮਹੱਲ ਬਣਨ ਲੱਗੇ ਤੇ ਸਾਲਾਂ ਬੱਧੀ ਮਕਾਨ ਬਣਦੇ ਰਹਿੰਦੇ। ਕਿਤੇ ਡਿਜ਼ਾਈਨ ਬਦਲ ਜਾਂਦਾ, ਕਿਤੇ ਮਿਸਤਰੀ ਭੱਜ ਜਾਂਦੇ, ਕਿਤੇ ਠੇਕੇਦਾਰ, ਕਿਤੇ ਇੱਟਾਂ ਦਾ ਰੇਟ ਵੱਧ ਜਾਂਦਾ, ਕਿਤੇ ਸੀਮੈਂਟ ਦਾ ਤੇ ਕਿਤੇ ਸਰੀਏ ਦਾ। ਘਰ ਬਣਾਉਂਦੇ ਬਣਾਉਂਦੇ ਬੰਦਾ ਆਪ ਪਾਗਲ ਬਣ ਜਾਂਦਾ ਤੇ ਹੱਦੋਂ ਵੱਧ ਪੈਸੇ ਖਰਚ ਲੈਂਦਾ। ਪਰ ਹੁਣ ਇੰਨਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਿਉਂਕਿ ਇੱਕ ਨਵੀਂ ਤਕਨੀਕ ਦੇ ਨਾਲ ਤੁਹਾਡੇ ਵੱਲੋਂ ਬਣਾ ਕੇ ਦਿੱਤੇ ਡਿਜ਼ਾਈਨ ਤੇ ਨਕਸ਼ੇ ਦੇ ਹਿਸਾਬ ਨਾਲ ਕੁਝ ਘੰਟਿਆਂ 'ਚ ਘਰ ਹੋ ਜਾਂਦਾ ਹੈ ਤਿਆਰ, ਉਹ ਵੀ ਕੰਕਰੀਟ ਦੇ ਘਰ ਨਾਲੋਂ ਸਸਤਾ। ਅਗਰ ਕੁਝ ਸਾਲ ਪਾ ਕੇ ਤੁਹਾਨੂੰ ਲੱਗਦਾ ਹੈ ਕਿ ਇਹ ਡਿਜ਼ਾਈਨ ਪੁਰਾਣਾ ਹੈ ਤੇ ਇਸ ਨੂੰ ਬਦਲਿਆ ਵੀ ਜਾ ਸਕਦਾ ਹੈ। ਕਈ ਕੰਪਨੀਆਂ ਤਾਂ ਅੱਸੀ ਪਰਸੈਂਟ ਕੀਮਤ 'ਚ ਤੁਹਾਡੇ ਘਰ ਦਾ ਸਾਰਾ ਮਟੀਰੀਅਲ ਲੈ ਕੇ ਤੁਹਾਨੂੰ ਨਵੇਂ ਡਿਜ਼ਾਈਨ ਦਾ ਘਰ ਦੇਣ ਦਾ ਵਾਅਦਾ ਕਰਦੀਆਂ ਹਨ। ਤੇ ਆਉਣ ਵਾਲਾ ਸਮਾਂ ਹੋਰ ਐਡਵਾਂਸ ਹੋਣ ਵਾਲਾ ਹੈ। ਇਹਨਾਂ ਘਰਾਂ 'ਚ ਗਰਮੀਆਂ ਅਤੇ ਸਰਦੀਆਂ ਦਾ ਕੋਈ ਅਸਰ ਨਹੀਂ ਹੁੰਦਾ। ਇਹ ਸਰਦੀਆਂ 'ਚ ਨਿੱਘੇ ਰਹਿੰਦੇ ਹਨ ਤੇ ਗਰਮੀਆਂ 'ਚ ਠੰਡੇ ਰਹਿੰਦੇ ਹਨ।
puf penal ਅਤੇ ਰੂਫ ਪੈਨਲ, ਇੱਦਾਂ ਦਾ ਬਹੁਤ ਸਾਰਾ ਮਟੀਰੀਅਲ ਜਿਹੜਾ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਹੈ, ਜਿਸ ਨੂੰ ਕੁਝ ਘੰਟਿਆਂ ਦੇ ਨਾਲ ਹੀ ਬਹੁਤ ਸੋਹਣੇ ਅਤੇ ਸੁੰਦਰ ਜਿਹੜੇ ਘਰ ਆ ਉਹ ਬਣਨੇ ਸ਼ੁਰੂ ਹੋ ਚੁੱਕੇ ਹਨ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਭਾਰਤ ਦੇ ਵਿੱਚ ਇਹ puf penal ਬਣਾਉਣ ਜਾਂ ਐਡਵਾਂਸ puf penal ਬਣਾਉਣ, ਇੱਦਾਂ ਦਾ ਬਹੁਤ ਮਟੀਰੀਅਲ ਜਿਹੜਾ ਆ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਹੈ। ਇਸ ਨੂੰ ਪ੍ਰੀ ਫੈਬ ਹਾਊਸ ਵੀ ਕਿਹਾ ਜਾਂਦਾ ਹੈ। ਘਰ ਤਾਂ ਕਈ ਲੋਕ ਕੰਟੇਨਰਾਂ ਦੇ ਵੀ ਬਣਾਉਂਦੇ ਹਨ, ਪਰ ਉਹ ਇੰਨੇ ਜੱਚਦੇ ਅਤੇ ਸੋਹਣੇ ਨਹੀਂ ਲੱਗਦੇ, ਪਰ ਪ੍ਰੀ ਫੈਬ ਹਾਊਸ ਜਿਹੜੇ ਹੈ ਉਹ ਬਹੁਤ ਸੋਹਣੇ ਜਿਹੜੇ ਆ ਅਤੇ ਸੁੰਦਰ ਲੱਗਦੇ ਹਨ ਅਤੇ ਉਸ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਜਿਹੜੀ ਆ ਮੀਨਾਗਰੀ ਉਹ ਵੀ ਕਰਾਈ ਜਾ ਸਕਦੀ ਹੈ। ਬਿਨਾਂ ਸੀਮੈਂਟ, ਬਜਰੀ, ਰੇਤਾ ਆਦਿ ਤੋਂ। ਸਾਡੇ ਤਾਂ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਬੈਠੀ ਹੋਈ ਸੀ ਕਿ ਬਿਨਾਂ ਸੀਮੈਂਟ, ਰੇਤਾ, ਬਜਰੀ ਤੋਂ ਘਰ ਕਿੱਦਾਂ ਬਣ ਸਕਦਾ ਹੈ ਅਤੇ ਕਈ ਸਾਲਾਂ ਵਿੱਚ ਬਣਦਾ ਹੈ, ਪਰ ਹੁਣ ਤਾਂ ਘਰ ਬਣ ਕੇ ਕੁਝ ਘੰਟਿਆਂ ਦੇ ਵਿੱਚ ਹੀ ਤਿਆਰ ਹੋ ਜਾਂਦਾ ਹੈ। ਅਤੇ ਅਸੀਂ ਸੋਚਦੇ ਸਾਂ ਅਸੀਂ ਇੱਟਾਂ ਤੋਂ, ਸੀਮੈਂਟ ਤੋਂ, ਬਜਰੀ ਤੋਂ ਘਰ ਬਣਾਵਾਂਗੇ, ਪਰ ਹੁਣ puf penal ਜਿਹੜਾ ਆ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਹੈ ਅਤੇ ਬਹੁਤ ਜਲਦੀ ਜਿਹੜੇ ਆ ਉਹ ਮਕਾਨ ਬਣਨੇ ਸ਼ੁਰੂ ਹੋ ਚੁੱਕੇ ਹਨ। ਤੁਸੀਂ ਸੁਣਿਆ ਹੋਵੇਗਾ ਕਿ ਚੀਨ ਨੇ ਚੌਵੀ ਘੰਟਿਆਂ ਦੇ ਵਿੱਚ ਵੀਹ ਮੰਜ਼ਿਲਾ ਹਸਪਤਾਲ ਜਿਹੜਾ ਉਹ ਖੜ੍ਹਾ ਕਰ ਦਿੱਤਾ ਸੀ। ਇਹੀ ਕਾਰਨ ਸੀ ਕਿ ਉਸ ਨੇ ਬਣਿਆ ਬਣਾਇਆ ਮਟੀਰੀਅਲ ਸਿਰਫ ਉੱਥੇ ਲਿਆ ਕੇ ਉਸ ਨੂੰ ਫਿੱਟ ਕੀਤਾ। ਸਭ ਤੋਂ ਪਹਿਲਾਂ ਐਡਵਾਂਸ ਟੈਕਨੋਲੋਜੀ ਇਹ ਚੀਨ ਨੇ ਸ਼ੁਰੂਆਤ ਕੀਤੀ ਸੀ ਕਿ ਚੌਵੀਆਂ ਘੰਟਿਆਂ ਦੇ ਵਿੱਚ ਵੀਹ ਮੰਜ਼ਿਲਾ ਇੱਕ ਹੋਸਪਿਟਲ ਜਿਹੜਾ ਉਹ ਤਿਆਰ ਕਰ ਦਿੱਤਾ। ਸੋ ਹੁਣ ਇਹ ਟੈਕਨੋਲੋਜੀ ਜਿਹੜੀ ਹੈ ਉਹ ਭਾਰਤ ਦੇ ਵਿੱਚ ਵੀ ਆ ਚੁੱਕੀ ਹੈ। ਭਾਰਤ ਦੇ ਵਿੱਚ ਬਹੁਤ ਸਾਰੇ ਘਰ ਜਿਹੜੇ ਆ ਉਹ ਪ੍ਰੀ ਫੈਬ ਹਾਊਸ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ, ਜੋ ਬਹੁਤ ਸੁੰਦਰ ਨੇ। ਔਰ ਇਸ ਦਾ ਜਿਹੜਾ ਪ੍ਰੀ ਫੁੱਟ, ਜਿੱਦਾਂ ਸੀਮੈਂਟ ਦੇ ਜਿਹੜੇ ਘਰ ਨੇ, ਉਹ ਪਰ ਫੁੱਟ ਜਿਹੜਾ ਆ, ਪਰ ਸਕੁਏਅਰ ਫੁੱਟ ਉਹ ਆਪਾਂ ਨੂੰ ਪੈ ਰਿਹਾ ਆ ਪੰਦਰਾਂ ਸੌ ਦੇ ਆਸ-ਪਾਸ, ਜਦ ਕਿ ਇਸ ਦੀ ਜਿਹੜੀ ਸਟਾਰਟਿੰਗ ਹੈ ਉਹ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਲਗਭਗ, ਜੋ ਅੱਜ ਕੱਲ੍ਹ ਦੇ ਰੇਟ ਨੇ, ਸਾਢੇ ਤਿੰਨ ਸੌ ਦੇ ਹਿਸਾਬ ਦੇ ਨਾਲ ਪਰ ਫੁੱਟ ਜਿਹੜਾ ਉਹ ਪੈ ਰਿਹਾ ਹੈ, ਜੋ ਕਿ ਦੂਸਰੀ ਕੰਟਰੱਕਸ਼ਨ ਦੇ ਨਾਲੋਂ, ਸੀਮੈਂਟ ਬਜਰੀ ਵਾਲੀ ਕੰਟਰੱਕਸ਼ਨ ਦੇ ਨਾਲੋਂ ਇਹ ਘਰ ਜਿਹੜੇ ਆ ਬਹੁਤ ਸਸਤੇ ਨੇ ਔਰ ਬਹੁਤ ਵਧੀਆ ਨੇ। ਸੋ ਇਸ 'ਤੇ ਆਪਾਂ ਇੱਕ ਹੋਰ ਵੀਡੀਓ ਤਿਆਰ ਕਰਾਂਗੇ, ਜਿਸ ਦੇ ਵਿੱਚ ਇਹ ਘਰ ਜਿਹੜਾ ਆ ਬਣਦਾ ਆਪਾਂ ਦਿਖਾਵਾਂਗੇ ਬਹੁਤ ਜਲਦੀ। ਸੋ ਬਣੇ ਰਹੋ pendu punjabi talks ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਕਦੇ ਸੁਣਿਆ ਜਾਂ ਵੇਖਿਆ ਹੈ ਕਿ ਤੁਹਾਡਾ ਸੁਪਨਿਆਂ ਦਾ ਘਰ ਸਿਰਫ ਇੱਕ ਦਿਨ ਵਿੱਚ ਬਣ ਕੇ ਤਿਆਰ ਹੋ ਜਾਵੇਗਾ, ਉਹ ਵੀ ਬਹੁਤ ਸਸਤਾ?
ਮਨੁੱਖ ਸਭ ਤੋਂ ਪਹਿਲਾਂ ਜੰਗਲਾਂ, ਬੇਲਿਆਂ, ਗੁਫਾਵਾਂ, ਝੌਂਪੜੀਆਂ ਤੋਂ ਸ਼ੁਰੂ ਹੋਇਆ। ਕੱਚੀਆਂ ਇੱਟਾਂ ਦੇ ਘਰ, ਉੱਪਰ ਸਤੀਰ ਕੜੀਆਂ ਤੇ ਕਾਨਿਆਂ, ਘਾਹ ਤੇ ਸਲਵਾੜ ਦੀ ਛੱਤ। ਫਿਰ ਇੱਟਾਂ ਪੱਕੀਆਂ ਹੋਈਆਂ ਤੇ ਗਾਰੇ ਦੀ ਚਿਣਾਈ ਹੋਈ। ਛੱਤ ਤੇ ਕੜੀਆਂ ਦੀ ਥਾਂ ਚੌਰਸ ਲੱਕੜਾਂ ਆ ਗਈਆਂ ਤੇ ਕਾਨੇ ਸਾਫ਼ ਕਰਕੇ ਮਨੁੱਖ ਨੇ ਸਮੇਂ ਦੇ ਹਿਸਾਬ ਨਾਲ ਆਪਣੇ ਘਰ ਦੀ ਛੱਤ ਨੂੰ ਸੋਹਣਾ ਬਣਾ ਲਿਆ। ਫਿਰ ਵਾਰੀ ਆਈ ਸੀਮੈਂਟ ਦੀ। ਲਾਲ ਇੱਟਾਂ, ਸੀਮੈਂਟ ਦੀ ਚਿਣਾਈ, ਟੀਪ, ਛੱਤ ਦੇ ਉੱਪਰ ਗਾਡਰ, ਬਾਲੇ, ਟਾਈਲਾਂ, ਇੱਟਾਂ ਨਾਲ ਘਰ ਸਮੇਂ ਦੇ ਹਿਸਾਬ ਨਾਲ ਹੋਰ ਸੋਹਣਾ ਦਿਖਣ ਲੱਗਾ। ਹੌਲੀ ਹੌਲੀ ਕੰਧਾਂ ਪਲਸਤਰ ਹੋਣ ਲੱਗੀਆਂ ਤੇ ਕੱਚੀਆਂ ਫਰਸ਼ਾਂ ਪੱਕੀਆਂ ਲਾਲ ਇੱਟਾਂ ਲਾ ਕੇ ਪੱਕੀਆਂ ਹੋਣ ਲੱਗੀਆਂ। ਸਮੇਂ ਨੇ ਕਰਵਟ ਬਦਲੀ। ਮਕਾਨ ਦੀ ਛੱਤ ਪਾਉਣ ਸਮੇਂ ਇੱਟਾਂ ਦੇ ਉੱਪਰ ਤਰਪਾਲ ਪਾ ਕੇ ਗਾਰਾ, ਘਾਹ ਤੇ ਉੱਪਰ ਤਰਪਾਲਾਂ ਪਾਉਣੀਆਂ ਸ਼ੁਰੂ ਹੋ ਗਈਆਂ ਤਾਂ ਕਿ ਮੀਂਹ ਦੇ ਵਿੱਚ ਮਕਾਨ ਚੋਣ ਤੋਂ ਬਚਿਆ ਰਹਿ ਸਕੇ। ਘਰਾਂ ਦੀ ਫਰਸ਼ ਦੀਆਂ ਲਾਲ ਇੱਟਾਂ ਦੀ ਥਾਂ ਸੀਮੈਂਟ ਦੀ ਫਰਸ਼ ਪੈਣ ਲੱਗੀ ਤੇ ਚਿਪਸ ਦਾ ਜ਼ਮਾਨਾ ਸ਼ੁਰੂ ਹੋਇਆ। ਸ਼ੀਸ਼ੇ ਲਾ ਕੇ ਰੰਗ ਬਰੰਗੇ ਡੱਬਿਆਂ ਤੇ ਫੁੱਲਾਂ ਵਾਲੀਆਂ ਫਰਸ਼ਾਂ ਪੈਣ ਲੱਗੀਆਂ ਤੇ ਮਕਾਨਾਂ ਦੀਆਂ ਛੱਤਾਂ ਦੇ ਉੱਪਰ ਵੀ ਫਰਸ਼ਾਂ ਲੱਗਣ ਲੱਗੀਆਂ। ਇਸ ਸਮੇਂ ਵਿੱਚ ਇਨਸਾਨਾਂ ਦਾ ਆਪਣੇ ਘਰ ਹੋਰ ਵਧੀਆ ਚਮਕੀਲੇ, ਲਿਸ਼ਕਦੇ ਤੇ ਤਿਲਕਦੇ ਘਰ ਬਣਾਉਣ ਵੱਲ ਰੁਝਾਨ ਹੋਰ ਵਧਣ ਲੱਗਾ। ਇੱਕ ਦੂਸਰੇ ਤੋਂ ਉੱਚੇ ਤੇ ਸੁੰਦਰ ਕੋਠੀਆਂ, ਮਹੱਲ ਬਣਨ ਲੱਗੇ ਤੇ ਸਾਲਾਂ ਬੱਧੀ ਮਕਾਨ ਬਣਦੇ ਰਹਿੰਦੇ। ਕਿਤੇ ਡਿਜ਼ਾਈਨ ਬਦਲ ਜਾਂਦਾ, ਕਿਤੇ ਮਿਸਤਰੀ ਭੱਜ ਜਾਂਦੇ, ਕਿਤੇ ਠੇਕੇਦਾਰ, ਕਿਤੇ ਇੱਟਾਂ ਦਾ ਰੇਟ ਵੱਧ ਜਾਂਦਾ, ਕਿਤੇ ਸੀਮੈਂਟ ਦਾ ਤੇ ਕਿਤੇ ਸਰੀਏ ਦਾ। ਘਰ ਬਣਾਉਂਦੇ ਬਣਾਉਂਦੇ ਬੰਦਾ ਆਪ ਪਾਗਲ ਬਣ ਜਾਂਦਾ ਤੇ ਹੱਦੋਂ ਵੱਧ ਪੈਸੇ ਖਰਚ ਲੈਂਦਾ। ਪਰ ਹੁਣ ਇੰਨਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਿਉਂਕਿ ਇੱਕ ਨਵੀਂ ਤਕਨੀਕ ਦੇ ਨਾਲ ਤੁਹਾਡੇ ਵੱਲੋਂ ਬਣਾ ਕੇ ਦਿੱਤੇ ਡਿਜ਼ਾਈਨ ਤੇ ਨਕਸ਼ੇ ਦੇ ਹਿਸਾਬ ਨਾਲ ਕੁਝ ਘੰਟਿਆਂ 'ਚ ਘਰ ਹੋ ਜਾਂਦਾ ਹੈ ਤਿਆਰ, ਉਹ ਵੀ ਕੰਕਰੀਟ ਦੇ ਘਰ ਨਾਲੋਂ ਸਸਤਾ। ਅਗਰ ਕੁਝ ਸਾਲ ਪਾ ਕੇ ਤੁਹਾਨੂੰ ਲੱਗਦਾ ਹੈ ਕਿ ਇਹ ਡਿਜ਼ਾਈਨ ਪੁਰਾਣਾ ਹੈ ਤੇ ਇਸ ਨੂੰ ਬਦਲਿਆ ਵੀ ਜਾ ਸਕਦਾ ਹੈ। ਕਈ ਕੰਪਨੀਆਂ ਤਾਂ ਅੱਸੀ ਪਰਸੈਂਟ ਕੀਮਤ 'ਚ ਤੁਹਾਡੇ ਘਰ ਦਾ ਸਾਰਾ ਮਟੀਰੀਅਲ ਲੈ ਕੇ ਤੁਹਾਨੂੰ ਨਵੇਂ ਡਿਜ਼ਾਈਨ ਦਾ ਘਰ ਦੇਣ ਦਾ ਵਾਅਦਾ ਕਰਦੀਆਂ ਹਨ। ਤੇ ਆਉਣ ਵਾਲਾ ਸਮਾਂ ਹੋਰ ਐਡਵਾਂਸ ਹੋਣ ਵਾਲਾ ਹੈ। ਇਹਨਾਂ ਘਰਾਂ 'ਚ ਗਰਮੀਆਂ ਅਤੇ ਸਰਦੀਆਂ ਦਾ ਕੋਈ ਅਸਰ ਨਹੀਂ ਹੁੰਦਾ। ਇਹ ਸਰਦੀਆਂ 'ਚ ਨਿੱਘੇ ਰਹਿੰਦੇ ਹਨ ਤੇ ਗਰਮੀਆਂ 'ਚ ਠੰਡੇ ਰਹਿੰਦੇ ਹਨ।
puf penal ਅਤੇ ਰੂਫ ਪੈਨਲ, ਇੱਦਾਂ ਦਾ ਬਹੁਤ ਸਾਰਾ ਮਟੀਰੀਅਲ ਜਿਹੜਾ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਹੈ, ਜਿਸ ਨੂੰ ਕੁਝ ਘੰਟਿਆਂ ਦੇ ਨਾਲ ਹੀ ਬਹੁਤ ਸੋਹਣੇ ਅਤੇ ਸੁੰਦਰ ਜਿਹੜੇ ਘਰ ਆ ਉਹ ਬਣਨੇ ਸ਼ੁਰੂ ਹੋ ਚੁੱਕੇ ਹਨ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਭਾਰਤ ਦੇ ਵਿੱਚ ਇਹ puf penal ਬਣਾਉਣ ਜਾਂ ਐਡਵਾਂਸ puf penal ਬਣਾਉਣ, ਇੱਦਾਂ ਦਾ ਬਹੁਤ ਮਟੀਰੀਅਲ ਜਿਹੜਾ ਆ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਹੈ। ਇਸ ਨੂੰ ਪ੍ਰੀ ਫੈਬ ਹਾਊਸ ਵੀ ਕਿਹਾ ਜਾਂਦਾ ਹੈ। ਘਰ ਤਾਂ ਕਈ ਲੋਕ ਕੰਟੇਨਰਾਂ ਦੇ ਵੀ ਬਣਾਉਂਦੇ ਹਨ, ਪਰ ਉਹ ਇੰਨੇ ਜੱਚਦੇ ਅਤੇ ਸੋਹਣੇ ਨਹੀਂ ਲੱਗਦੇ, ਪਰ ਪ੍ਰੀ ਫੈਬ ਹਾਊਸ ਜਿਹੜੇ ਆ ਉਹ ਬਹੁਤ ਸੋਹਣੇ ਜਿਹੜੇ ਆ ਅਤੇ ਸੁੰਦਰ ਲੱਗਦੇ ਹਨ ਅਤੇ ਉਸ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਜਿਹੜੀ ਆ ਮੀਨਾਗਰੀ ਉਹ ਵੀ ਕਰਾਈ ਜਾ ਸਕਦੀ ਹੈ ਬਿਨਾਂ ਸੀਮੈਂਟ, ਬਜਰੀ, ਰੇਤਾ ਆਦਿ ਤੋਂ। ਸਾਡੇ ਤਾਂ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਬੈਠੀ ਹੋਈ ਸੀ ਕਿ ਬਿਨਾਂ ਸੀਮੈਂਟ, ਰੇਤਾ, ਬਜਰੀ ਤੋਂ ਘਰ ਕਿੱਦਾਂ ਬਣ ਸਕਦਾ ਹੈ ਅਤੇ ਕਈ ਸਾਲਾਂ ਵਿੱਚ ਬਣਦਾ ਹੈ, ਪਰ ਹੁਣ ਤਾਂ ਘਰ ਬਣ ਕੇ ਕੁਝ ਘੰਟਿਆਂ ਦੇ ਵਿੱਚ ਹੀ ਤਿਆਰ ਹੋ ਜਾਂਦਾ ਹੈ। ਅਤੇ ਅਸੀਂ ਸੋਚਦੇ ਸਾਂ ਅਸੀਂ ਇੱਟਾਂ ਤੋਂ, ਸੀਮੈਂਟ ਤੋਂ, ਬਜਰੀ ਤੋਂ ਘਰ ਬਣਾਵਾਂਗੇ, ਪਰ ਹੁਣ puf penal ਜਿਹੜਾ ਆ ਉਹ ਮਾਰਕੀਟ ਦੇ ਵਿੱਚ ਆ ਚੁੱਕਾ ਹੈ ਅਤੇ ਬਹੁਤ ਜਲਦੀ ਜਿਹੜੇ ਆ ਉਹ ਮਕਾਨ ਬਣਨੇ ਸ਼ੁਰੂ ਹੋ ਚੁੱਕੇ ਹਨ। ਤੁਸੀਂ ਸੁਣਿਆ ਹੋਵੇਗਾ ਕਿ ਚੀਨ ਨੇ ਚੌਵੀ ਘੰਟਿਆਂ ਦੇ ਵਿੱਚ ਵੀਹ ਮੰਜ਼ਿਲਾ ਹਸਪਤਾਲ ਜਿਹੜਾ ਉਹ ਖੜ੍ਹਾ ਕਰ ਦਿੱਤਾ ਸੀ। ਇਹੀ ਕਾਰਨ ਸੀ ਕਿ ਉਸ ਨੇ ਬਣਿਆ ਬਣਾਇਆ ਮਟੀਰੀਅਲ ਸਿਰਫ ਉੱਥੇ ਲਿਆ ਕੇ ਉਸ ਨੂੰ ਫਿੱਟ ਕੀਤਾ। ਸਭ ਤੋਂ ਪਹਿਲਾਂ ਐਡਵਾਂਸ ਟੈਕਨੋਲੋਜੀ ਇਹ ਚੀਨ ਨੇ ਸ਼ੁਰੂਆਤ ਕੀਤੀ ਸੀ ਕਿ ਚੌਵੀਆਂ ਘੰਟਿਆਂ ਦੇ ਵਿੱਚ ਵੀਹ ਮੰਜ਼ਿਲਾ ਇੱਕ ਹੋਸਪਿਟਲ ਜਿਹੜਾ ਉਹ ਤਿਆਰ ਕਰ ਦਿੱਤਾ। ਸੋ ਹੁਣ ਇਹ ਟੈਕਨੋਲੋਜੀ ਜਿਹੜੀ ਹੈ ਉਹ ਭਾਰਤ ਦੇ ਵਿੱਚ ਵੀ ਆ ਚੁੱਕੀ ਹੈ। ਭਾਰਤ ਦੇ ਵਿੱਚ ਬਹੁਤ ਸਾਰੇ ਘਰ ਜਿਹੜੇ ਹੈ ਉਹ ਪ੍ਰੀ ਫੈਬ ਹਾਊਸ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ, ਜੋ ਬਹੁਤ ਸੁੰਦਰ ਨੇ। ਔਰ ਇਸ ਦਾ ਜਿਹੜਾ ਪ੍ਰੀ ਫੁੱਟ, ਜਿੱਦਾਂ ਸੀਮੈਂਟ ਦੇ ਜਿਹੜੇ ਘਰ ਨੇ, ਉਹ ਪਰ ਫੁੱਟ ਜਿਹੜਾ ਆ, ਪਰ ਸਕੁਏਅਰ ਫੁੱਟ ਉਹ ਆਪਾਂ ਨੂੰ ਪੈ ਰਿਹਾ ਆ ਪੰਦਰਾਂ ਸੌ ਦੇ ਆਸ-ਪਾਸ, ਜਦ ਕਿ ਇਸ ਦੀ ਜਿਹੜੀ ਸਟਾਰਟਿੰਗ ਹੈ ਉਹ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਲਗਭਗ, ਜੋ ਅੱਜ ਕੱਲ੍ਹ ਦੇ ਰੇਟ ਨੇ, ਸਾਢੇ ਤਿੰਨ ਸੌ ਦੇ ਹਿਸਾਬ ਦੇ ਨਾਲ ਪਰ ਫੁੱਟ ਜਿਹੜਾ ਉਹ ਪੈ ਰਿਹਾ ਹੈ, ਜੋ ਕਿ ਦੂਸਰੀ ਕੰਸਟਰਕਸ਼ਨ ਦੇ ਨਾਲੋਂ, ਸੀਮੈਂਟ ਬਜਰੀ ਵਾਲੀ ਕੰਸਟਰਕਸ਼ਨ ਦੇ ਨਾਲੋਂ ਇਹ ਘਰ ਜਿਹੜੇ ਆ ਬਹੁਤ ਸਸਤੇ ਨੇ ਔਰ ਬਹੁਤ ਵਧੀਆ ਨੇ। ਸੋ ਇਸ 'ਤੇ ਆਪਾਂ ਇੱਕ ਹੋਰ ਵੀਡੀਓ ਤਿਆਰ ਕਰਾਂਗੇ, ਜਿਸ ਦੇ ਵਿੱਚ ਇਹ ਘਰ ਜਿਹੜਾ ਆ ਬਣਦਾ ਆਪਾਂ ਦਿਖਾਵਾਂਗੇ ਬਹੁਤ ਜਲਦੀ। ਸੋ ਬਣੇ ਰਹੋ pendu punjabi talks ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਕਦੇ ਸੁਣਿਆ ਜਾਂ ਵੇਖਿਆ ਹੈ ਕਿ ਤੁਹਾਡਾ ਸੁਪਨਿਆਂ ਦਾ ਘਰ ਸਿਰਫ ਇੱਕ ਦਿਨ ਵਿੱਚ ਬਣ ਕੇ ਤਿਆਰ ਹੋ ਜਾਵੇਗਾ, ਉਹ ਵੀ ਬਹੁਤ ਸਸਤਾ?
ਮਨੁੱਖ ਸਭ ਤੋਂ ਪਹਿਲਾਂ ਜੰਗਲਾਂ, ਬੇਲਿਆਂ, ਗੁਫਾਵਾਂ, ਝੌਂਪੜੀਆਂ ਤੋਂ ਸ਼ੁਰੂ ਹੋਇਆ। ਕੱਚੀਆਂ ਇੱਟਾਂ ਦੇ ਘਰ, ਉੱਪਰ ਸਤੀਰ ਕੜੀਆਂ ਤੇ ਕਾਨਿਆਂ, ਘਾਹ ਤੇ ਸਲਵਾੜ ਦੀ ਛੱਤ। ਫਿਰ ਇੱਟਾਂ ਪੱਕੀਆਂ ਹੋਈਆਂ ਤੇ ਗਾਰੇ ਦੀ ਚਿਣਾਈ ਹੋਈ। ਛੱਤ ਤੇ ਕੜੀਆਂ ਦੀ ਥਾਂ ਚੌਰਸ ਲੱਕੜਾਂ ਆ ਗਈਆਂ ਤੇ ਕਾਨੇ ਸਾਫ਼ ਕਰਕੇ ਮਨੁੱਖ ਨੇ ਸਮੇਂ ਦੇ ਹਿਸਾਬ ਨਾਲ ਆਪਣੇ ਘਰ ਦੀ ਛੱਤ ਨੂੰ ਸੋਹਣਾ ਬਣਾ ਲਿਆ। ਫਿਰ ਵਾਰੀ ਆਈ ਸੀਮੈਂਟ ਦੀ। ਲਾਲ ਇੱਟਾਂ, ਸੀਮੈਂਟ ਦੀ ਚਿਣਾਈ, ਟੀਪ, ਛੱਤ ਦੇ ਉੱਪਰ ਗਾਡਰ, ਬਾਲੇ, ਟਾਈਲਾਂ, ਇੱਟਾਂ ਨਾਲ ਘਰ ਸਮੇਂ ਦੇ ਹਿਸਾਬ ਨਾਲ ਹੋਰ ਸੋਹਣਾ ਦਿਖਣ ਲੱਗਾ। ਹੌਲੀ ਹੌਲੀ ਕੰਧਾਂ ਪਲਸਤਰ ਹੋਣ ਲੱਗੀਆਂ ਤੇ ਕੱਚੀਆਂ ਫਰਸ਼ਾਂ ਪੱਕੀਆਂ ਲਾਲ ਇੱਟਾਂ ਲਾ ਕੇ ਪੱਕੀਆਂ ਹੋਣ ਲੱਗੀਆਂ। ਸਮੇਂ ਨੇ ਕਰਵਟ ਬਦਲੀ। ਮਕਾਨ ਦੀ ਛੱਤ ਪਾਉਣ ਸਮੇਂ ਇੱਟਾਂ ਦੇ ਉੱਪਰ ਤਰਪਾਲ ਪਾ ਕੇ ਗਾਰਾ, ਘਾਹ ਤੇ ਉੱਪਰ ਤਰਪਾਲਾਂ ਪਾਉਣੀਆਂ ਸ਼ੁਰੂ ਹੋ ਗਈਆਂ, ਤਾਂ ਕਿ ਮੀਂਹ ਦੇ ਵਿੱਚ ਮਕਾਨ ਚੋਣ ਤੋਂ ਬਚਿਆ ਰਹਿ ਸਕੇ। ਘਰਾਂ ਦੀ ਫਰਸ਼ ਦੀਆਂ ਲਾਲ ਇੱਟਾਂ ਦੀ ਥਾਂ ਸੀਮੈਂਟ ਦੀ ਫਰਸ਼ ਪੈਣ ਲੱਗੀ ਤੇ ਚਿਪਸ ਦਾ ਜ਼ਮਾਨਾ ਸ਼ੁਰੂ ਹੋਇਆ। ਸ਼ੀਸ਼ੇ ਲਾ ਕੇ ਰੰਗ ਬਰੰਗੇ ਡੱਬਿਆਂ ਤੇ ਫੁੱਲਾਂ ਵਾਲੀਆਂ ਫਰਸ਼ਾਂ ਪੈਣ ਲੱਗੀਆਂ ਤੇ ਮਕਾਨਾਂ ਦੀਆਂ ਛੱਤਾਂ ਦੇ ਉੱਪਰ ਵੀ ਫਰਸ਼ਾਂ ਲੱਗਣ ਲੱਗੀਆਂ। ਇਸ ਸਮੇਂ ਵਿੱਚ ਇਨਸਾਨਾਂ ਦਾ ਆਪਣੇ ਘਰ ਹੋਰ ਵਧੀਆ ਚਮਕੀਲੇ, ਲਿਸ਼ਕਦੇ ਤੇ ਤਿਲਕਦੇ ਘਰ ਬਣਾਉਣ ਵੱਲ ਰੁਝਾਨ ਹੋਰ ਵਧਣ ਲੱਗਾ। ਇੱਕ ਦੂਸਰੇ ਤੋਂ ਉੱਚੇ ਤੇ ਸੁੰਦਰ ਕੋਠੀਆਂ, ਮਹੱਲ ਬਣਨ ਲੱਗੇ ਤੇ ਸਾਲਾਂ ਬੱਧੀ ਮਕਾਨ ਬਣਦੇ ਰਹਿੰਦੇ। ਕਿਤੇ ਡਿਜ਼ਾਈਨ ਬਦਲ ਜਾਂਦਾ, ਕਿਤੇ ਮਿਸਤਰੀ ਭੱਜ ਜਾਂਦੇ, ਕਿਤੇ ਠੇਕੇਦਾਰ, ਕਿਤੇ ਇੱਟਾਂ ਦਾ ਰੇਟ ਵੱਧ ਜਾਂਦਾ, ਕਿਤੇ ਸੀਮੈਂਟ ਦਾ ਤੇ ਕਿਤੇ ਸਰੀਏ ਦਾ। ਘਰ ਬਣਾਉਂਦੇ ਬਣਾਉਂਦੇ ਬੰਦਾ ਆਪ ਪਾਗਲ ਬਣ ਜਾਂਦਾ ਤੇ ਹੱਦੋਂ ਵੱਧ ਪੈਸੇ ਖਰਚ ਲੈਂਦਾ। ਪਰ ਹੁਣ ਇੰਨਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਿਉਂਕਿ ਇੱਕ ਨਵੀਂ ਤਕਨੀਕ ਦੇ ਨਾਲ ਤੁਹਾਡੇ ਵੱਲੋਂ ਬਣਾ ਕੇ ਦਿੱਤੇ ਡਿਜ਼ਾਈਨ ਤੇ ਨਕਸ਼ੇ ਦੇ ਹਿਸਾਬ ਨਾਲ ਕੁਝ ਘੰਟਿਆਂ 'ਚ ਘਰ ਹੋ ਜਾਂਦਾ ਹੈ ਤਿਆਰ, ਉਹ ਵੀ ਕੰਕਰੀਟ ਦੇ ਘਰ ਨਾਲੋਂ।